ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਹੀ ਵੱਡਾ ਹਾਦਸਾ ਹੁੰਦਾ। Thar ਇੱਕ ਨੌਜਵਾਨ ਚਲਾ ਰਿਹਾ ਸੀ। ਨੌਜਵਾਨ ਵੀ ਵਿਗੜੀ ਹੋਈ ਔਲਾਦ ਦੱਸਿਆ ਜਾ ਰਿਹਾ, ਕਿਉਂਕਿ ਬਾਪੂ ਤਹਿਸੀਲਦਾਰ ਸੀ ਤੇ ਤਹਿਸੀਲਦਾਰ ਦਾ ਸ਼ਹਿਰ ਦੇ ਵਿੱਚ ਆਪਣਾ ਇੱਕ ਟੌਰ ਸੀ। ਮੁੰਡੇ ਦਾ ਲਾਇਸੈਂਸ ਵੀ ਨਹੀਂ ਬਣਿਆ ਤੇ ਫਿਰ ਵੀ ਤਹਿਸੀਲਦਾਰ ਨੇ ਆਪਣੇ ਮੁੰਡੇ ਨੂੰ Thar ਲੈ ਕੇ ਦਿੱਤੀ ਤੇ ਉਸ ਵਿਗੜੇ ਹੋਈ ਔਲਾਦ ਨੇ ਇੱਕ ਘਰ ਉਜਾੜ ਦਿੱਤਾ। ਨਸ਼ੇ ਦੇ ਵਿੱਚ ਪਿਓ ਦਾ ਸੱਤਾ ਦਾ ਨਸ਼ਾ ਸੀ ਕਿ ਪਿਓ ਤਹਿਸੀਲਦਾਰ ਸੀ, ਉਹ ਵਾਲਾ ਨਸ਼ਾ ਜਿਹੜਾ ਵਾ ਕੁਰਸੀ ਦਾ ਨਸ਼ਾ, ਉਹ ਇੰਨਾ ਜ਼ਿਆਦਾ ਨਸ਼ਾ ਤੇ ਇੰਨਾ ਜ਼ਿਆਦਾ ਫਤੂਰ ਸੀ ਕਿ ਗੱਡੀ ਦੋ ਭੈਣਾਂ ਤੇ ਚੜ੍ਹ ਜਾਂਦੀ ਹੈ ਤੇ ਇੱਕ ਭੈਣ ਦੁਨੀਆ ਛੱਡ ਦਿੰਦੀ ਹੈ ਤੇ ਦੂਜੀ ਜ਼ਖਮੀ ਹੋ ਜਾਂਦੀ ਹੈ। ਹੈਰਾਨੀ ਦੀ ਗੱਲ ਹੈ ਕਿ ਇਸ ਵਿਗੜੀ ਹੋਈ ਔਲਾਦ ਨੇ ਪਹਿਲਾਂ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਸੀ। 15 ਦੇ ਕਰੀਬ ਹੁਣ ਚਲਾਨ ਦੱਸੇ ਜਾ ਰਹੇ ਨੇ ਤੇ ਪਿਓ ਨੇ ਗੱਡੀ ਦੇਣ ਤੋਂ ਵਰਜਿਆ ਨੇ, ਸ਼ਾਇਦ ਤੋਹਫਾ ਦਿੱਤਾ ਹੋਵੇ। ਜਿਸ ਬੱਚੇ ਦਾ ਡਰਾਈਵਿੰਗ ਲਾਇਸੈਂਸ ਨਹੀਂ ਆ, ਉਹਨੂੰ Thar ਲੈ ਕੇ ਦਿੱਤੀ ਗਈ। ਮਤਲਬ ਜਿੰਨਾ ਕਸੂਰ ਉਸ ਮੁੰਡੇ ਦਾ ਵਾ, ਉਸ ਤੋਂ ਵੱਧ ਕਸੂਰ ਉਸ ਤਹਿਸੀਲਦਾਰ ਦਾ। ਪਰ ਕੁਰਸੀ ਦੇ ਜ਼ੋਰ ਦੇ ਨਾਲ, ਪੈਸੇ ਦੇ ਜ਼ੋਰ ਦੇ ਨਾਲ ਜਿਹੜੇ ਨੇ ਲੋਕਾਂ ਨੂੰ ਜਿਹੜਾ ਵਾ ਇਨਸਾਫ ਨਹੀਂ ਮਿਲਦਾ ਤੇ ਜਿਹੜੇ ਦੋਸ਼ੀ ਨੇ ਉਹ ਇਨਸਾਫ ਲੈ ਜਾਂਦੇ ਨੇ। ਖਬਰਾਂ ਪਿਛਲੇ 2-3 ਦਿਨ ਤੋਂ ਪ੍ਰਕਾਸ਼ਿਤ ਹੋ ਰਹੀਆਂ ਨੇ, ਪਰ ਹੁਣ ਪਤਾ ਲੱਗਾ ਕਿ ਉਹ ਵਿਗੜੀ ਹੋਈ ਔਲਾਦ ਕਿਸੇ ਤਹਿਸੀਲਦਾਰ ਦੀ ਹੈ। Thar ਚਲਾਉਣ ਵਾਲਾ ਤਹਿਸੀਲਦਾਰ ਦਾ ਬੇਟਾ ਨਿਕਲਿਆ, ਖੁਦ ਲਾਅ ਦਾ ਵਿਦਿਆਰਥੀ ਆ ਤੇ ਹੈਰਾਨੀ ਦੀ ਗੱਲ ਆ ਕਿ ਲਾਅ ਦੇ ਵਿੱਚ ਉਹਨੇ ਹਜੇ ਤੱਕ ਇਹ ਨਹੀਂ ਸਿੱਖਿਆ ਪੜ੍ਹਾਈ ਦੇ ਵਿੱਚ ਕਿ ਗੱਡੀ ਚਲਾਉਣ ਤੋਂ ਪਹਿਲਾਂ ਲਾਇਸੈਂਸ ਚਾਹੀਦਾ ਹੈਗਾ, ਔਰ ਬਗੈਰ ਡਰਾਈਵਿੰਗ ਲਾਇਸੈਂਸ ਗੱਡੀ ਚਲਾ ਰਿਹਾ ਸੀ। ਦੇਵ ਸਮਾਜ ਕਾਲਜ ਦੇ ਨੇੜੇ ਇਹ Thar ਦੀ ਜਿਹੜੀ ਆ ਟੱਕਰ ਹੋ ਜਾਂਦੀ ਆ, ਵੱਡੀ ਭੈਣ ਦੀ ਮੌਤ ਹੋ ਜਾਂਦੀ ਹੈ ਤੇ ਦੂਸਰੀ ਗੰਭੀਰ ਰੂਪ ਵਿੱਚ ਜ਼ਖਮੀ ਆ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਜ਼ਮਾਨਤ ਤੇ ਇਸ ਵਿਗੜੀ ਹੋਈ ਔਲਾਦ ਨੂੰ ਛੱਡ ਦਿੱਤਾ। ਉਧਰ ਪਰਿਵਾਰ ਨੇ ਮ੍ਰਿਤਕ ਬੇਟੀ ਦਾ ਪੋਸਟਮਾਰਟਮ ਵੀ ਕਰਵਾ ਲਿਆ। ਦੇਵ ਸਮਾਜ ਕਾਲਜ ਸੈਕਟਰ 45 ਦੇ ਨੇੜੇ ਬੁੱਧਵਾਰ ਨੂੰ ਦੋ ਸਕੀਆਂ ਭੈਣਾਂ ਨੂੰ Thar ਰਾਹੀਂ ਟੱਕਰ ਮਾਰਨ ਵਾਲਾ ਡਰਾਈਵਰ ਦੀ ਆਖਰਕਾਰ ਪਛਾਣ ਹੋ ਗਈ ਆ। Thar 18 ਸਾਲ ਦਾ ਨਰਿਸ਼ਪ੍ਰੀਤ ਸਿੰਘ ਚਲਾ ਰਿਹਾ ਸੀ, ਜੋ ਕਿ ਤਹਿਸੀਲਦਾਰ ਦਾ ਬੇਟਾ। ਹਾਦਸੇ ਵਿੱਚ 19 ਸਾਲ ਦੀ ਲੜਕੀ ਸਿਜੋਫ ਦੁਨੀਆ ਛੱਡ ਜਾਂਦੀ ਹੈ ਤੇ ਉਹਦੀ ਛੋਟੀ ਭੈਣ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਹੈ। ਪੁਲਿਸ ਨੇ ਇਸ Thar ਦੇ ਚਾਲਕ ਨੂੰ ਗ੍ਰਿਫਤਾਰ ਕਰ ਲਿੱਤਾ। ਪਹਿਲਾਂ ਇਸ ਮਾਮਲੇ ਵਿੱਚ BNS ਦੀ ਧਾਰਾ 128, 125 ਤੇ 126 ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ। ਦੋਸ਼ੀ ਦੇ ਕੋਲ ਡਰਾਈਵਿੰਗ ਲਾਇਸੈਂਸ ਵੀ ਨਹੀਂ ਮਿਲਿਆ ਸੀ, ਤਾਂ ਪੁਲਿਸ ਨੇ FIR ਵਿੱਚ ਮੋਟਰ ਵਹੀਕਲ ਐਕਟ ਦੀ ਧਾਰਾ 3 381 ਵੀ ਜੋੜ ਦਿੱਤੀ ਸੀ। ਫਿਲਹਾਲ ਦੋਸ਼ੀ ਜ਼ਮਾਨਤ ਤੇ ਹੈ।
ਨਰਿਸ਼ਪ੍ਰੀਤ ਸੈਕਟਰ 16 ਵਿੱਚ ਰਹਿੰਦਾ ਤੇ ਸੈਕਟਰ 46 ਸਥਿਤ ਉਹ ਗੌਰਮੈਂਟ ਕਾਲਜ ਦੇ ਵਿੱਚ ਲਾਅ ਦਾ ਵਿਦਿਆਰਥੀ ਦੱਸਿਆ ਜਾ ਰਿਹਾ। ਬੁੱਧਵਾਰ ਨੂੰ ਉਹ ਕਾਲਜ ਤੋਂ ਆਪਣੇ ਦੋਸਤ ਅਤੇ ਇੱਕ ਹੋਰ ਕਾਰ ਵਿੱਚ ਕੁੜੀ ਬੈਠੀ ਸੀ ਤੇ ਕਾਲਜ ਵਿੱਚੋਂ ਬਾਹਰ ਨਿਕਲ ਕੇ ਦੇਵ ਸਮਾਜ ਕਾਲਜ ਦੇ ਨੇੜੇ ਆ ਰਹੇ ਸਨ ਤਾਂ ਸਿਜੋਫ ਅਤੇ ਉਹਦੀ ਭੈਣ ਈਸ਼ਾ ਨੂੰ ਟੱਕਰ ਮਾਰ ਕੇ ਉਹ ਭੱਜ ਗਏ ਸਨ। ਇਸ ਹਾਦਸੇ ਵਿੱਚ ਸਿਜੋਫ ਜੋ ਵੱਡੀ ਭੈਣ ਸੀ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਛੋਟੀ ਭੈਣ ਈਸ਼ਾ ਨੂੰ ਉੱਥੇ ਫਿਰ ਜਿਹੜੇ ਰਾਹਗੀਰ ਜਾਂ ਹੋਰ ਫਿਰ ਉਹਨਾਂ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਉਹ ਹਲੇ ਜੇਰੇ ਇਲਾਜ ਹੈ, ਗੰਭੀਰ ਸਥਿਤੀ ਦੱਸੀ ਜਾ ਰਹੀ ਹੈ। ਸਿਜੋਫ ਦੇ ਘਰ ਵਾਲਿਆਂ ਨੇ ਆਪਣੀ ਬੇਟੀ ਦਾ ਪੋਸਟਮਾਰਟਮ ਕਰਵਾ ਦਿੱਤਾ ਤੇ ਦੋਸ਼ੀ ਦੀ ਜਿਹੜੀ ਆ ਉਹ ਪਛਾਣ ਹੋ ਚੁੱਕੀ ਆ। ਪਰਿਵਾਰ ਸਿਜੋਫ ਦਾ ਲਾਸ਼ ਲੈ ਕੇ ਬਿਹਾਰ ਰਵਾਨਾ ਹੋ ਗਏ ਤੇ ਉੱਥੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਹੁਣ ਉਧਰ ਇਸ ਘਟਨਾ ਦੇ ਵਿੱਚ ਇੱਕ ਥਾਣੇਦਾਰ ਨੂੰ ਵੀ ਪੁਲਿਸ ਲਾਈਨ 'ਚ ਹਾਜ਼ਰ ਕੀਤਾ ਗਿਆ। ਉਸ ਥਾਣੇਦਾਰ ਨੇ ਵੀ ਤਹਿਸੀਲਦਾਰ ਦਾ ਮੁੰਡਾ ਹੋਣ ਕਰਕੇ ਸਹੀ ਜ਼ਿੰਮੇਵਾਰੀ ਨਹੀਂ ਨਿਭਾਈ ਸੀ। ਇਸ ਮਾਮਲੇ 'ਚ ਫਿਰ ਘਰ ਵਾਲਿਆਂ ਦੇ ਵਿਰੋਧ ਵਿੱਚ ਕਈ ਘੰਟੇ ਤੱਕ ਬੜੈਲ ਚੌਂਕੀ ਦਾ ਘਿਰਾਓ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ ਤੇ ਬੜੈਲ ਚੌਂਕੀ ਦੇ ਇੰਚਾਰਜ ਗੁਰਜੀਵਨ ਸਿੰਘ ਨੂੰ SSP ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਤੇ ਪੁਲਿਸ ਚੌਂਕੀ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਤੈਨਾਤ ASI ਨਵੀਨ ਕੁਮਾਰ ਨੂੰ ਬੜੈਲ ਚੌਂਕੀ ਦਾ ਨਵਾਂ ਇੰਚਾਰਜ ਲਗਾਇਆ ਗਿਆ। ਹਾਲਾਂਕਿ ਇਸ ਬੜੈਲ ਚੌਂਕੀ ਦੇ ਪਹਿਲੇ ਇੰਚਾਰਜ ਗੁਰਜੀਵਨ ਸਿੰਘ ਜਿਹਦਾ ਪੁਲਿਸ ਲਾਈਨ ਵਿੱਚ ਤਬਾਦਲਾ ਕਰ ਦਿੱਤਾ, ਇਸ ASI ਨੇ ਪੁਲਿਸ ਜਿਹੜਾ ਵਾ ਵਰਦੀ ਦਾ ਰੋਹਬ ਦਿਖਾਉਂਦੇ ਪੱਤਰਕਾਰਾਂ ਦੇ ਨਾਲ ਵੀ ਵਧੀਕੀ ਤੇ ਬਦਸਲੂਕੀ ਕੀਤੀ ਸੀ। ਹਾਦਸੇ ਤੋਂ ਬਾਅਦ ਘਬਰਾਏ ਨਰਿਸ਼ਪ੍ਰੀਤ ਨੇ ਤੁਰੰਤ ਆਪਣੇ ਪਿਤਾ ਪਮਲਪ੍ਰੀਤ ਸਿੰਘ ਨੂੰ ਫੋਨ ਕੀਤਾ, ਜੋ ਇੱਕ ਤਹਿਸੀਲਦਾਰ ਆ। ਉਹ ਉਸ ਸਮੇਂ ਆਪਣੀ ਪਤਨੀ ਦੇ ਨਾਲ ਨਵੀਂ ਦਿੱਲੀ ਸਥਿਤ ਅਮਰੀਕਨ ਅੰਬੈਸੀ ਵਿੱਚ ਖੜ੍ਹੇ ਸਨ। ਦੋਸ਼ੀ ਦਾ ਮਾਮਾ ਅਮਰੀਕਾ ਰਹਿੰਦਾ ਸੀ ਤੇ ਸ਼ਾਇਦ ਇਹਦੇ ਤਹਿਸੀਲਦਾਰ ਤੇ ਉਹਦੀ ਘਰਵਾਲੀ ਨੇ ਸ਼ਾਇਦ ਅਮਰੀਕਾ ਹੀ ਜਾਣਾ ਹੋਵੇ, ਇਸ ਕਰਕੇ ਵੀਜ਼ੇ ਲਈ ਉਹ ਅੰਬੈਸੀ ਪਹੁੰਚੇ ਸੀ। ਉਧਰ ਅਕਸਰ ਹੀ ਕਹਿੰਦੇ ਕਿ ਅਜਿਹੇ high profile hit and run case ਵਿੱਚ ਲੋਕ ਡਰਾਈਵਰ ਬਦਲ ਕੇ ਦੋਸ਼ੀ ਨੂੰ ਪਛਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਕੇਸ ਵਿੱਚ ਵੀ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦੈਨਿਕ ਭਾਸਕਰ ਦੇ ਵਿੱਚ ਖਬਰ ਲੱਗੀ ਹੈ ਕਿ ਲਾਲ ਰੰਗ ਦੀ ਇਹ Thar ਬਲਦੇਵ ਸਿੰਘ ਦੇ ਨਾਮ ਤੇ ਰਜਿਸਟਰਡ ਹੈ। ਬਲਦੇਵ ਸਿੰਘ ਦਾ ਬੇਟਾ ਪਮਲਪ੍ਰੀਤ ਸਿੰਘ ਫਤਿਹਗੜ੍ਹ ਸਾਹਿਬ ਵਿੱਚ ਤਹਿਸੀਲਦਾਰ ਹੈ ਔਰ ਪੁਲਿਸ ਨੇ ਹਾਦਸੇ ਤੋਂ ਬਾਅਦ ਇਹ Thar ਇੰਡਸਟਰੀਅਲ ਏਰੀਆ ਸਥਿਤ ਹਰਵੀਰ ਮੋਟਰਜ਼ ਤੋਂ ਰਿਕਵਰ ਕੀਤੀ ਹੈ। ਉੱਥੇ ਕੰਮ ਕਰਨ ਵਾਲਿਆਂ ਨੇ ਦੱਸਿਆ ਕਿ ਡਰਾਈਵਰ ਰਾਜਵਿੰਦਰ ਸਿੰਘ ਬੁੱਧਵਾਰ ਨੂੰ ਇਹ Thar ਠੀਕ ਕਰਨ ਲਈ ਦੇ ਕੇ ਗਿਆ ਸੀ। ਰਾਜਵਿੰਦਰ ਸਿੰਘ ਬਲਦੇਵ ਸਿੰਘ ਦਾ ਡਰਾਈਵਰ ਹੈ। ਰਾਜਵਿੰਦਰ ਸਿੰਘ ਨੂੰ ਫੋਨ ਕਰਕੇ ਮੌਕੇ ਤੇ ਬੁਲਾਇਆ ਗਿਆ ਤਾਂ ਉਸਨੇ ਦੱਸਿਆ ਕਿ ਹਾਦਸੇ ਦੇ ਵਕਤ Thar ਉਹ ਚਲਾ ਰਿਹਾ ਸੀ। ਡਰ ਦੇ ਕਾਰਨ ਉਹ ਭੱਜ ਗਿਆ। ਪੁਲਿਸ ਨੇ ਉਸ ਦੀ ਕਹਾਣੀ ਤੇ ਸ਼ੱਕ ਸੀ। CCTV ਕੈਮਰੇ ਵਿੱਚ ਉਸ ਦਾ ਚਿਹਰਾ ਕੈਪਚਰ ਨਹੀਂ ਹੋਇਆ ਸੀ। ਪੁਲਿਸ ਨੇ ਉਸ ਦੀ ਤੇ ਹੋਰ ਲੋਕਾਂ ਦੀ ਮੋਬਾਈਲ ਲੋਕੇਸ਼ਨ ਕੱਢੀ ਤਾਂ ਇਸ ਤੋਂ ਬਾਅਦ ਫਿਰ ਪਤਾ ਲੱਗਾ ਕਿ ਤਹਿਸੀਲਦਾਰ ਨੇ ਆਪਣੇ ਮੁੰਡੇ ਨੂੰ ਬਚਾਉਣ ਦੀ ਖਾਤਰ ਆਪਣੇ ਘਰ ਹੀ ਲੱਗੇ ਡਰਾਈਵਰ ਤੇ ਕੇਸ ਮੜ੍ਹਨ ਦੀ ਕੋਸ਼ਿਸ਼ ਕੀਤੀ ਆ। ਇਸ ਤੋਂ ਬਾਅਦ ਸ਼ੁੱਕਰਵਾਰ ਨੂੰ ਘਰ ਵਾਲਿਆਂ ਨੇ ਸੈਕਟਰ 34 ਦੇ ਥਾਣੇ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਤੇ ਫਿਰ ਦੋਸ਼ੀ ਦਾ ਤਹਿਸੀਲਦਾਰ ਦੇ ਮੁੰਡੇ ਨੇ ਦਾ ਜਿਹੜਾ ਵਾ ਉਹਨੂੰ ਸਰੈਂਡਰ ਕਰਵਾ ਦਿੱਤਾ ਹੈਗਾ। ਹੁਣ ਉਧਰ ਐਡਵੋਕੇਟ ਨੇ ਵਿਨੋਦ ਸ਼ਰਮਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪ੍ਰੈਕਟਿਸ ਕਰਦੇ ਨੇ, ਉਹਨਾਂ ਨੇ ਦੈਨਿਕ ਭਾਸਕਰ ਨੂੰ ਦਿੱਤੀ ਖਬਰ ਦੇ ਵਿੱਚ ਉਹਨਾਂ ਨੇ ਪੱਖ ਦੱਸਿਆ ਕਿ ਗਲਤ ਧਾਰਾ ਵਿੱਚ ਦਰਜ ਹੋਇਆ ਕੇਸ ਗੈਰ ਜ਼ਮਾਨਤੀ ਇਹ ਧਾਰਾ ਬਣਦੀਆਂ ਸੀ। ਉਹਨਾਂ ਕਿਹਾ ਕਿ ਨਵੇਂ ਕਾਨੂੰਨ ਦੇ ਤਹਿਤ ਹਿੱਟ ਐਂਡ ਰਨ ਕੇਸ ਵਿੱਚ ਅਗਰ ਮੌਕੇ ਜਾਂ ਟਰੀਟਮੈਂਟ ਦੌਰਾਨ ਵਿਅਕਤੀ ਦੀ ਡੈਥ ਹੋ ਜਾਂਦੀ ਹੈ ਤਾਂ ਪੁਲਿਸ ਧਾਰਾ 106(2) ਤਹਿਤ ਦਰਜ ਕਰਦੀ ਹੈ, ਜੋ ਕਿ ਗੈਰ ਜ਼ਮਾਨਤੀ ਹੈ। ਦੇਵ ਸਮਾਜ ਕਾਲਜ ਦੇ ਨੇੜੇ Thar ਚਾਲਕ ਤੋਂ ਜੋ ਹਾਦਸਾ ਹੋਇਆ, ਉਸ ਵਿੱਚ ਦੋ ਸਕੀਆਂ ਭੈਣਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ, ਦੂਜੀ ਗੰਭੀਰ ਰੂਪ ਵਿੱਚ ਜ਼ਖਮੀ ਹੈ। ਇਸ ਮਾਮਲੇ 'ਚ ਪੁਲਿਸ ਨੂੰ 106 ਦੀ 2 ਧਾਰਾ ਤਹਿਤ ਕੇਸ ਦਰਜ ਕਰਨਾ ਚਾਹੀਦਾ ਸੀ, ਜਿਸ ਵਿੱਚ 10 ਸਾਲ ਤੱਕ ਦੀ ਸਜ਼ਾ ਦਾ ਉਪਬੰਧ ਹੈ। ਨਵੇਂ ਕਾਨੂੰਨ ਦੇ ਤਹਿਤ ਜਿਸ ਮਾਮਲੇ ਵਿੱਚ 7 ਸਾਲ ਤੋਂ ਉੱਪਰ ਦੀ ਸਜ਼ਾ ਉਹ ਗੈਰ ਜ਼ਮਾਨਤੀ ਮੰਨੀ ਜਾਂਦੀ ਹੈ। ਅਜਿਹੇ ਮਾਮਲੇ ਵਿੱਚ ਜ਼ਮਾਨਤ ਮੌਕੇ ਤੇ ਨਹੀਂ ਦਿੱਤੀ ਜਾ ਸਕਦੀ। ਪੁਲਿਸ ਨੇ ਜਿਨ੍ਹਾਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ, ਉਹ ਮੋਟੇ ਤੌਰ ਤੇ ਲਾਪਰਵਾਹੀ ਨਾਲ ਗੱਡੀ ਚਲਾਉਣ ਨਾਲ ਜੁੜੀਆਂ ਹੋਈਆਂ। ਇਸ ਵਿੱਚ 3 ਮਹੀਨੇ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਔਰ ਮੌਕੇ ਤੇ ਹੀ ਦੋਸ਼ੀ ਨੂੰ ਜ਼ਮਾਨਤ ਮਿਲ ਜਾਂਦੀ ਹੈ। ਹੁਣ ਸਭ ਤੋਂ ਵੱਡੇ ਇਸ ਮਾਮਲੇ ਹੁਣ ਪੁਲਿਸ ਖੁੱਲ੍ਹ ਕੇ ਕੁਝ ਵੀ ਬੋਲਣ ਨੂੰ ਰਾਜ਼ੀ ਨਹੀਂ ਹੈ, ਕਿਉਂਕਿ ਮਸਲਾ ਤਹਿਸੀਲਦਾਰ ਆ ਤੇ ਤਹਿਸੀਲਦਾਰ ਦੇ ਮੁੰਡੇ ਦਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਮਾਮਲਾ ਅੰਡਰ ਇਨਵੈਸਟੀਗੇਸ਼ਨ ਵੀ ਆ। ਲੜਕਾ ਹਾਦਸੇ ਕਾਰਨ ਮੌਕੇ ਹਾਦਸੇ ਤੋਂ ਬਾਅਦ ਜਿਹੜਾ ਤਹਿਸੀਲਦਾਰ ਦਾ ਮੁੰਡਾ ਉਹ ਫਰਾਰ ਹੋ ਗਿਆ ਸੀ। ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ, ਫਿਰ ਲੀਗਲ ਰਾਏ ਲੈਣ ਤੋਂ ਬਾਅਦ ਹੀ ਜ਼ਰੂਰੀ ਧਾਰਾ ਵੀ ਇਹ ਜੋੜੀ ਜਾ ਸਕਦੀ ਹੈ। ਪਰ ਕਿਉਂਕਿ ਵੱਡੇ ਲੋਕ ਨੇ, ਵੱਡੇ ਲੋਕਾਂ ਦੇ ਅਕਸਰ ਹੀ ਵਿਗੜੀਆਂ ਔਲਾਦਾਂ ਨੇ ਤੇ ਸੜਕ ਤੇ ਉਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ ਔਰ ਹਾਦਸਾ ਕਰਕੇ ਫਿਰ ਭੱਜ ਜਾਂਦੇ ਹੈਗੇ ਨੇ। ਔਰ ਘਰ ਵਾਲਿਆਂ ਦਾ ਦੇਖੋ ਕਿ ਆਪਣੇ ਮੁੰਡੇ ਨੂੰ ਬਚਾਉਣ ਦੀ ਖਾਤਰ ਡਰਾਈਵਰ ਦੇ ਸਿਰ ਤੇ ਇਹ ਦੋਸ਼ ਮੜ੍ਹਨ ਲੱਗੇ ਸੀ, ਲੇਕਿਨ ਪੁਲਿਸ ਤਫਤੀਸ਼ ਦੇ ਦੌਰਾਨ ਇਹ ਗੱਲ ਬਣੀ ਨਹੀਂ ਹੈਗੀ। ਔਰ ਇਸੇ ਸ਼ਾਇਦ ਜਿਹੜਾ ਥਾਣੇਦਾਰ ਸੀ ਉਹ ਵੀ ਤਹਿਸੀਲਦਾਰ ਦੇ ਰੋਹਬ ਅੱਗੇ ਡਰ ਗਿਆ ਜਾਂ ਕੋਈ ਮਸਲਾ ਹੋਰ ਸੀ ਕਿ ਉਹਨੇ ਵੀ ਸਮੇਂ ਸਿਰ ਕੋਈ ਕਾਰਵਾਈ ਨਹੀਂ ਕੀਤੀ, ਲਾਪਰਵਾਹੀ ਕੀਤੀ ਤੇ ਉਸ ਨੂੰ ਪੁਲਿਸ ਲਾਈਨ ਭੇਜ ਦਿੱਤਾ ਗਿਆ। ਲੇਕਿਨ ਫਿਲਹਾਲ ਤਹਿਸੀਲਦਾਰ ਦਾ ਮੁੰਡਾ ਨਿਕਲਿਆ Thar ਚਾਲਕ ਔਰ ਉਹਦੇ ਕੋਲ ਕੋਈ ਲਾਇਸੈਂਸ ਨਹੀਂ ਸੀ। ਦੂਜਾ, ਸ਼ਹਿਰ ਦੇ ਵਿੱਚ ਉਹਨੇ ਪਹਿਲਾਂ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਸੀ। ਦੱਸਿਆ ਜਾ ਰਿਹਾ ਕਿ 15 ਚਲਾਨ ਪਹਿਲਾਂ ਹੀ ਹੋ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਨਵੀਂ ਧਾਰਾ ਤਹਿਤ ਕੇਸ ਰਜਿਸਟਰਡ ਹੋਊਗਾ ਜਾਂ ਫਿਰ ਤਹਿਸੀਲਦਾਰ ਦੇ ਜ਼ੋਰ ਦੇ ਨਾਲ ਮੁੰਡਾ ਬਰੀ ਹੋ ਜਾਊਗਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।